ਤੇ ਕੁ ਪਿੰਡ ਦੇ ਵਿੱਚ ਆਏ ਆ ਤੇ ਇੱਥੇ ਅਸੀਂ ਇੱਕ ਮੀਟਿੰਗ ਕਰਨੀ ਸੀ ਰਿਗਰਡਿੰਗ ਡਰੱਗਸ ਨੂੰ ਲੈ ਕੇ ਤੇ ਪਿੰਡ ਵਾਲਿਆਂ ਨੇ ਵੀ ਮਤਾ ਪਾਇਆ ਵੀ ਅਸੀਂ ਪਿੰਡ ਦੇ ਵਿੱਚ ਬਿਲਕੁਲ ਵੀ ਨਸ਼ਾ ਜਿਹੜਾ ਨਹੀਂ ਵੇਚਣ ਦਿੱਤਾ ਜਾਊਗਾ ਔਰ ਜਿਹੜੇ ਬੱਚੇ ਇੱਥੇ ਕਰਦੇ ਆ ਇਥੋਂ ਪਿੰਡ ਦੀ ਇਹੀ ਸ਼ਿਕਾਇਤ ਆ ਰਹੀ ਸੀ ਕਿ ਇੱਥੋਂ ਦੇ ਬੱਚੇ ਜਿਹੜੇ ਆ ਬਾਹਰੋਂ ਨਸ਼ਾ ਲਿਆ ਕੇ ਉਹ ਕਰਦੇ ਆ ਤੇ ਅਸੀਂ ਹੁਣ ਉਹਨਾਂ ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਮ ਵੀ ਲੈ ਲਏ ਆ ਤੇ ਸਾਡੀ ਪੂਰੀ ਕੋਸ਼ਿਸ਼ ਇਹੀ ਰਹੂਗੀ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ ਪਹਿਲ ਦੇ ਆਧਾਰ ਤੇ ਪਹਿਲਾਂ ਤਾਂ ਉਹਨਾਂ ਨੂੰ ਐਡਮਿਟ ਕਰਵਾਇਆ ਜਾਵੇ ਹਸਪੀਟਲ ਦੇ ਵਿੱਚ ਜਿਹੜੀ ਇਸ ਬਿਮਾਰੀ ਦੇ ਉੱਪਰ ਲੱਗੇ ਆ ਪਹਿਲਾਂ ਉਹਨਾਂ ਨੂੰ ਉੱਥੋਂ ਸੇਫ ਕੀਤਾ ਜਾਵੇ ਤੇ ਨਾਲ ਦੇ ਨਾਲ ਅਸੀਂ ਜਿਹੜੇ ਨਾਮ ਸਾਨੂੰ ਦੱਸਿਆ ਉਹਨਾਂ ਨੂੰ ਰਾਉਂਡ ਅਪ ਕਰਕੇ ਤੇ ਉਹਨਾਂ ਦੀ ਬੰਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ ਇੱਕ ਕਮਟੇਟੀ ਮੈਂਬਰ ਕਮੇਟੀ ਬਣੀ ਹੈ ਇਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਕਠਿਨਾਈਆਂ ਆਉਂਦੀਆਂ ਪਰਸੋਲ ਨੂੰ ਮੈਂ ਪੀਛਾ ਦਿੱਤਾ ਹੈ ਜੀ ਇਹਨਾਂ ਨੇ ਸਾਨੂੰ ਆ ਕਾਫੀ ਜਿਹੜੀਆਂ ਟਿਪਸ ਦਿੱਤੀਆਂ ਹੋਈਆਂ ਆ ਉਹ ਮੈਂ ਹੁਣ ਨਹੀਂ ਦੱਸ ਸਕਦੀ ਉਹਨਾਂ ਤਾਂ ਅਸੀਂ ਪੂਰਾ ਕੰਮ ਕੀਤਾ ਜਾਊਗਾ ਮੇਰੇ ਨਾਲ ਐਸਐਚਓ ਸਦਰ ਨਾਬੇ ਵੀ ਆਏ ਹੋਇਆ ਔਰ ਚੌਂਕੀ ਇੰਚਾਰਜ ਵੀ ਆਇਆ ਤੇ ਅਸੀਂ ਉਹ ਸਾਰੇ ਪੁਆਇੰਟ ਜਿਹੜੇ ਨੋਟ ਕਰ ਲੈ ਕਰ ਲਏ ਆ ਤੇ ਸਾਡਾ ਹੁਣ ਉਹੀ ਫੋਕਸ ਰਹੂਗਾ ਜਿਹੜੇ ਇਹਨਾਂ ਨੇ ਪੁਆਇੰਟ ਦਿੱਤੇ ਆ ਤੇ ਮੈਂ ਤੁਹਾਨੂੰ ਮਤਲਬ ਅੱਜ ਇੱਕ ਵਾਅਦਾ ਕਰਕੇ ਗਈਆਂ ਪਿੰਡ ਵਾਲਿਆਂ ਦੇ ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਥੋਂ ਨਸ਼ਾ ਜਿਹੜਾ ਬਿਲਕੁਲ ਖਤਮ ਕੀਤਾ ਜਾਊਗਾ ਮੈਂ ਇੱਕ ਇਹ ਵੀ ਇਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਆ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਜ਼ਰੂਰ ਕਰਾਉਣ ਜਿਹੜਾ ਇਹ ਨਸ਼ੇ ਵਰਗੀ ਬਿਮਾਰੀ ਨੂੰ ਜੇ ਆਪਾਂ ਮਤਲਬ ਮਾਤ ਦੇਣੀ ਆ ਤੇ ਆਪਨੂੰ ਨਾਲ-ਨਾਲ ਖੇਡਣਾ ਜ਼ਰੂਰ ਕਰਾਉਣੇ ਜ਼ਾਇਦੀਆਂ ਜੇ ਪਿੰਡ ਦੇ ਵਿੱਚ ਖੇਡਾਂ ਦਾ ਮਾਹੌਲ ਹੋਊਗਾ ਤੇ ਬੱਚਿਆਂ ਨੂੰ ਜਿਹੜਾ ਆਪਾਂ ਇਹੋ ਜਿਹੇ ਬਿਮਾਰੀ ਤੋਂ ਦੂਰ ਰੱਖ ਸਕਦੇ ਆ। ਪਿੰਡ ਨੇ ਬਹੁਤ ਵਧੀਆ ਪ੍ਰਚਾਰ ਕੀਤਾ ਬਾਕੀ ਕਿਹਨਾਂ ਨੂੰ ਵੀ ਕਿਸੇ ਜਗ੍ਹਾ ਜਾਉਂਦੇ ਬਾਕੀ ਪਿੰਡਾਂ ਨੂੰ ਵੀ ਇਹ ਜੰਦਾ ਕੱਤੀ ਕਮੇਟੀਆਂ ਲਗਾਉਣੇ ਕੀ ਜੀ ਆ ਜੀ ਮੈਂ ਤਾਂ ਸਾਰੇ ਪੰਜਾਬ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਪੀ ਵੱਧ ਤੋਂ ਵੱਧ ਜਿਹੜੀਆਂ ਆ ਇਦਾਂ ਦੀਆਂ ਕਮੇਟੀਆਂ ਬਣਾਣ ਇਕਜੁੱਟ ਹੋਣ ਜਿੰਨਾ ਚਿਰ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ ਇਦਾਂ ਦੀ ਬਿਮਾਰੀ ਨੂੰ maat ਆਪਾਂ ਨਹੀਂ ਪਾ ਸਕਦੇ ਜੇ ਆਪਾਂ ਸਾਰੇ ਆ ਪੁਲਿਸ ਹੋ ਗਏ ਆਪਾਂ ਸਿਵਲ ਪ੍ਰਸ਼ਾਸਨ ਹੋ ਗਿਆ ਜੇ ਆਮ ਪਬਲਿਕ ਹੋ ਗਈ ਜੇ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਮਾੜੇ ਕੰਮ ਤੇ ਕੰਮ ਕਰਾਂਗੇ ਨਾ ਤੇ ਉਹਨੂੰ ਆਪਾਂ ਜਰੂਰ ਹਰਾ ਪਾਵਾਂਗੇ ਤਾਂ ਮੇਰੇ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਆ ਕਿ ਜੇ ਆਪਾਂ ਆਪਣੀ ਨੌਜਵਾਨ ਪੀੜੀ ਨੂੰ ਬਚਾਉਣਾ ਆ ਤਾਂ ਆਪਾਂ ਨੂੰ ਇੱਕ ਜਟ ਨਾ ਪਾਉਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਡੀਐਸਪੀ ਸਾਹਿਬ ਮਨਦੀਪ ਕੌਰ ਜੀ ਮਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਜਿਵੇਂ ਕੀ ਕਰ ਲੈ ਸੀ ਸਾਡੇ ਪਿੰਡ ਚ 31 ਮੈਂਬਰੀ ਕਮੇਟੀ ਬਣਾਈ ਤੀ ਤੇ ਉਹਨਾਂ ਦੀ ਇਸ ਆਪਣੇ ਸੁਚੇਨ ਸਿੰਘ ਪੱਤਰਕਾਰ ਜੀ ਨੇ ਖਬਰ ਲਈ ਤਾਂ ਖਬਰ ਉਹ ਰਾਤੋਂ ਰਾਤ ਸਾਰੇ ਪਹੁੰਚ ਗਈ ਤੇ ਅੱਜ ਮੈਡਮ ਮਨਦੀਪ ਕੌਰ ਡੀਐਸਪੀ ਨਾਬਾ ਸਾਡੇ ਵਿਚਕਾਰ ਆਏ ਤੇ ਸਾਨੂੰ ਹੱਲਾ ਸੇਰੀ ਦੇ ਕੇ ਗਏ ਤੇ ਸਾਨੂੰ ਕਿਹਾ ਵੀ ਜੋ ਵੇਚਦਾ ਸਾਨੂੰ ਉਹਨਾਂ ਦੇ ਕੰਟੈਕਟ ਨੰਬਰ ਦੋ ਕਿੱਥੇ ਵੇਚਦੇ ਨੇ ਕਿੱਥੇ ਫੜਾ ਕੇ ਜਾਂਦੇ ਨੇ ਜਾਂ ਜਿਹੜੇ ਪੀਂਦੇ ਨੇ ਮਰੀਜ਼ ਨੇ ਮੁੰਡੇ ਉਹਨਾਂ ਨੂੰ ਸਾਡੇ ਸਾਥ ਨਾਲ ਉਹਨਾਂ ਦੇ ਮਾਪਿਆਂ ਦੇ ਸਾਥ ਨਾਲ ਐਡਮਿਟ ਕਰਾਓ ਪੰਜਾਬ ਸਰਕਾਰ ਉਹਨਾਂ ਨੂੰ ਐਡਮਿਟ ਕਰਨ ਵਾਸਤੇ ਮਰਜਿੰਦਰਾ ਹਸਪਤਾਲ ਤੇ ਹੋਰ ਕਈ ਹਸਪਤਾਲ ਦੇ ਰਹੀ ਆ ਇਹ ਕਰਨਾ ਚਾਹੁੰਗਾ ਕਮੇਟੀ ਬਣ ਕੇ ਲਵਾਣਾ ਕਰਮੂ ਜਟ ਇੱਕੋ ਜਿ ਬਣ ਗਈ ਇਕੱਠੀ ਕਮੇਟੀ ਬਣ ਗਈ ਹੋਰ ਪਿੰਡਾਂ ਨੂੰ ਵਿਚਾਂ ਦਾ ਉਪਰਾਲਾ ਕਰਨੇ ਚਾਹੀਦਾ ਹਾਂ ਜਿਵੇਂ ਸਾਡੇ ਪਿੰਡ ਦੇ ਨੇ ਲਵਾਣਾ ਕਰਨ ਨੂੰ ਟੇਕੋ ਮਾਡਲ ਟਾਊਨ ਨੇ ਸਾਥ ਦਿੱਤਾ ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਾ ਪਿੰਡ ਸਾਡੇ ਨਾਲ ਖੜਾ ਅਸੀਂ ਹਰ ਪਿੰਡਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਪਿੰਡ ਦੇ ਸਾਰੇ ਪਿੰਡ ਆਪਣੇ ਆਪਣੇ ਪਿੰਡਾਂ ਦੇ ਵਿੱਚ ਇੱਕ ਕਮੇਟੀ ਬਣਾਉਣਾ ਉਹ ਕਮੇਟੀ ਜਿੰਮੇ ਬਣਾ ਕੇ ਕਮੇਟੀ ਦੇ ਬਧੀਆ ਤੌਰ ਤੇ ਕੰਮ ਕਰਨ ਵੀ ਜਿਹੜਾ ਦੇਨੋਂ ਵੇਚਣੋਂ ਆਦਾ ਉਹਨੂੰ ਫੜਕੇ ਪੁਲਿਸ ਨੂੰ ਦੇਣਾ ਜਾਂ ਜਿਹੜੇ ਪੀਂਦੇ ਨੇ ਉਹਨਾਂ ਦਾ ਟ੍ਰੀਟਮੈਂਟ ਕਰਾਉਣਾ ਇਹ ਬਹੁਤ ਵਧੀਆ ਸਾਨੂੰ ਪ੍ਰਸ਼ਾਸਨ ਦਾ ਸਾਥ ਮਿਲ ਰਿਹਾ ਜੀ ਆਪਣੇ ਡਿਪਟੀ ਮੈਡਮ ਆਏ ਨੇ ਚੌਕੀ ਇੰਚਾਰਜ ਜੀ ਸਾਰਾ ਪੁਲਿਸ ਪ੍ਰਸ਼ਾਸਨ ਤੇ ਆਪਣੇ ਤਿੰਨੇ ਚਾਰੇ ਨਗਰਾਂ ਨੇ ਰਲ ਕੇ ਜੀ ਕਮੇਟੀ ਬਣਾਈ ਆ ਨਸ਼ੇ ਖਿਲਾਫ ਜੀ ਬਹੁਤ ਬੁਰੀ ਹਾਲਤ ਆ ਸਾਡੇ ਕਈ ਨੌਜਵਾਨਾਂ ਦੀ ਮੌਤ ਹੋ ਗਈ ਜੀ ਇਹ ਨਸ਼ੇ ਕਰਕੇ ਤੇ ਉਤੇ ਆਪਦਾ ਆ ਪਿੰਡ ਜੀ ਸਭ ਨੂੰ ਆਪ ਸਾਹਮਣਾ ਬੂ ਤਾਂ ਕੋਈ ਠੱਲਰ ਪਊ ਜਾ ਕੇ ਬਹੁਤ ਜ਼ਿਆਦਾ ਬੁਰੀ ਹਾਲਤ ਆ ਪੁਲਿਸ ਪ੍ਰਸ਼ਾਸਨ ਸਾਡਾ ਪੂਰਾ ਸਾਥ ਦੇ ਰਿਹਾ ਤੇ ਸਾਰੀਆਂ ਪੰਚਾਇਤਾਂ ਸਾਥ ਦੇ ਰਹੀਆਂ ਨੇ ਜੀ ਤੇ ਇੱਕ ਗੱਲ ਇਹ ਆ ਜੀ ਜਦੋਂ ਕੋਈ ਬੱਚਾ ਆਪਦਾ ਨਵਾਂ ਨਵਾਂ ਲੱਗਦਾ ਮਾਪੇ ਪਾਪਾ ਨੂੰ ਨਹੀਂ ਪਤਾ ਹੁੰਦਾ ਜੀ ਇਹ ਗੱਲ ਦਾ ਉਹ ਕੋਈ ਭੈਣ ਭਾਈ ਦੱਸਦਾ ਜਦ ਮਾਪੇ ਗੁੱਸਾ ਕਰਦਾ ਵੀ ਕਿਉਂ ਕਹਿੰਦੇ ਸਾਡੇ ਬੱਚੇ ਨੂੰ ਕਦੇ ਵੀ ਇਹ ਗੱਲ ਦਾ ਗੁੱਸਾ ਨਾ ਕਰੋ ਜੀ ਸਮਾਉ ਉਹਦਾ ਧੰਨਵਾਦ ਕਰੋ ਜਾਨੂ ਫਿਰ ਘਰਦਿਆਂ ਨੂੰ ਪਤਾ ਲੱਗਦਾ ਜਾਨੂ ਗੱਲ ਬਹੁਤ ਦੂਰ ਭੱਜ ਜਾਂਦੀ ਹੈ ਜੀ ਜੇ ਕੋਈ ਆਪਣਾ ਭੈਣ ਭਾਈ ਚਾਹੇ ਬੈਰੀ ਦਾ ਬੱਚਾ ਜੀ ਉਹਦੇ ਜੇ ਆਪਾਂ ਨੂੰ ਕੋਈ ਗੱਲ ਪਤਾ ਲੱਗਦੀ ਆ ਤਾਂ ਉੱਲਾ ਨਾ ਰੱਖੋ ਉਹਦੇ ਘਰੇ ਦੱਸੋ ਵੀ ਇਹ ਮਾੜੀ ਸ਼ੰਗਤ ਚੋਂ ਬੰਦਾ ਤਾਂ ਜਾ ਕੇ ਕੋਈ ਮਾੜਾ ਮੋਟਾ ਠੱਲਰ ਬੋ ਜੀ ਬਹੁਤ ਜ਼ਿਆਦਾ ਬੁਰੀ ਹਾਲਤਾਂ ਨੇ ਬਹੁਤ ਨੌਜਵਾਨਾਂ ਦਾ ਧੰਨਵਾਦ ਆ ਸਾਰੇ ਨੌਜਵਾਨਾਂ ਨੇ ਰਲ ਕੇ ਜੀ ਕਮੇਟੀ ਬਣਾਈ ਆ ਅਸੀਂ ਪੰਚਾਇਤਾਂ ਵੱਲੋਂ ਪੂਰਾ ਸਾਥ ਦੇਵਾਂਗੇ ਜਿਹਨਾਂ ਦਾ ਜਿੱਥੇ ਵੀ ਲੋੜ ਹੋਵੇ ਤੇ ਪੁਲਿਸ ਪ੍ਰਸ਼ਾਸਨ ਦੀ ਮੈਡਮ ਮਨਦੀਪ ਕੌਰ ਆਏ ਨੇ ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ ਜੀ ਕੱਲ ਸਾਨੂੰ ਇੱਕ ਕਮੇਟੀ ਬਣਾਈ ਦੀ ਜੀ 31 ਮੈਂਬਰੀ ਸਾਡੇ ਅੱਤਰਗਾਰ ਨੇ ਪਿੰਡੋਂ ਸੁਚੈਨ ਸਿੰਘ ਜੀ ਉਹਨਾਂ ਨੇ ਖਬਰ ਲਈ ਖਬਰਦਾਰ ਹੋਇਆ ਜੀ ਪ੍ਰਸ਼ਾਸਨ ਆਇਆ ਸਾਡੇ ਕੋਲੇ ਮੈਡਮ ਆਈ ਡੀਐਸਟੀ ਜਿਹੜੀ ਸਰਕਾਰ ਦੀ ਨਸ਼ਿਆਂ ਵਿਰੁੱਧ ਮੀਮ ਜਲਾਈ ਹੋਈ ਆ ਉਹਦੇ ਤਹਿਤ ਸਾਡੇ ਨਾਲ ਗੱਲਬਾਤ કરી ਅਸੀਂ ਮੈਡਮ ਨੂੰ ਦੱਸਿਆ ਵੀ ਨਸ਼ਾ ਔਰੇ ਮੁੰਡੇ ਕਰਦੇ ਆ ਬਹੁਤ ਜ਼ਿਆਦੇ ਵੀ ਜਿਹੜੇ ਦੇਣ ਹੁੰਦੇ ਨੇ ਉਹਨਾਂ 'ਤੇ ਤੁਸੀਂ ਕਾਰਵਾਈ ਕਰੋ ਜਗ੍ਹਾ ਦੱਸੀ ਸੀ ਉਹਨਾਂ ਨੂੰ ਵੀ ਇੱਥੇ-ਇੱਥੇ ਹੁੰਦੇ ਨੇ ਉਹ ਕਹਿੰਦੇ ਕਿ ਕਰਾਂਗੇ ਅਸੀਂ ਤੁਹਾਡੇ ਨਾਲ ਸੰਯੋਗ ਅਸੀਂ ਵੀ ਕਰਾਂਗੇ ਤੁਸੀਂ ਵੀ ਕਰੋ ਸੰਯੋਗ ਤੇ ਆਪਣਾ ਕੁਝ ਨਾਬੇ ਜਗ੍ਹਾ ਨੇ ਉਹਨਾਂ ਨੂੰ ਮੈਂ ਦੱਸਿਆ ਮੁੰਡਿਆਂ ਨੇ ਵੀ ਉੱਥੇ-ਉੱਥੇ ਨਸ਼ਾ ਵਿਕਦਾ ਆ ਕਰਨ ਜਾਂਦੇ ਨੇ ਉਹਦੇ ਸਬੰਧ ਵਿੱਚ ਸਹਿਯੋਗ ਕਰਿਆ ਮੈਡਮ ਨੇ ਸਾਡਾ ਬਹੁਤ ਤੇ ਅਸੀਂ ਪਿੰਡ ਵੱਲੋਂ ਸਾਰੇ ਜਣੇ ਨੇ ਰਲ ਕੇ ਇੱਕ ਗਰੁੱਪ ਬਣਾਇਆ WhatsApp ਉਹਦੇ ਵਿੱਚ ਬੰਦੇ ਜੋੜੇ ਨੇ ਅਸੀਂ ਵੀ ਜੇ ਕੋਈ ਨਸ਼ਾ ਕਰਦਾ ਜਾਂ ਕੋਈ ਦੇਣ ਆਉਂਦਾ ਇੱਕ ਦੂਜੇ ਨੂੰ ਮੈਸੇਜ ਲਾਵੋ ਉੱਥੋਂ ਉਹਨਾਂ ਨੂੰ ਭਜਾਓ ਪ੍ਰਸ਼ਾਸਨ ਨੂੰ ਦੱਸੋ ਪ੍ਰਸ਼ਾਸਨ ਆਪਣਾ ਸਾਥ ਦੇਊਗਾ ਪਿੰਡੋਂ ਅਸੀਂ ਹੋਰ ਪਿੰਡਾਂ ਨੂੰ ਵੀ ਅਪੀਲ ਕਰਦੇ ਆਂ ਇਹ ਗੱਲ ਵੀ ਤੁਸੀਂ ਵੀ ਇਸ ਤਰ੍ਹਾਂ ਕਮੇਟੀਆਂ ਬਣਾਵੋ ਪਰ ਨਸ਼ੇ ਨੂੰ ਜੜ੍ਹੋਂ ਖਤਮ ਕਰੀਏ ਆਉਣ ਵਾਲੀ ਪੀੜ੍ਹੀ ਵੱਜ ਜਾਵੇ ਆਪਣੀ ਕੋਈ ਨਵਾਂ ਨਾ ਲੱਗੇ ਜਿਹੜਾ ਪੁਰਾਣਾ ਲੱਗਿਆ ਹੋਇਆ ਪੁਰਾਣਾ ਮੁੰਡਾ ਲੱਗਿਆ ਹੋਇਆ ਉਹਨੂੰ ਦਵਾਈ ਦਵਾਵਾਂਗੇ ਆਪਾਂ ਹੋਰ ਅਪਰਾਲਾ ਹੋ ਕੋਈ ਉਹਨੂੰ ਲੋੜ ਹੋਊਗੀ ਉਸ ਤਰ੍ਹਾਂ ਦੀ ਉਹ ਆਪਾਂ ਕਰਾਂਗੇ ਅਸੀਂ ਸਮਾਧੀ ਬੰਨ ਤੋਂ ਬਾਅਦ ਵੀ ਕੋਈ ਅਸਰ ਪਿਆ ਹਾ ਅਸਰ ਕੱਲ ਇੱਕ ਮੁੰਡਾ ਸਾਡੇ ਨਾਲ ਜੇ ਅਸੀਂ ਕਮੇਟੀ ਬਣਾ ਰਹੇ ਸੀ ਤੇ ਉਹ ਕਹਿੰਦਾ ਵੀ ਮੈਂ ਨਸ਼ਾ ਛੱਡਦਾ ਮੈਨੂੰ ਅਸੀਂ ਕਿਹਾ ਤੈਨੂੰ ਦਵਾਈ ਦਵਾਵਾਂਗੇ ਇੱਕ ਦੋ ਮੁੰਡੇ ਕਰਦੇ ਸੀ ਘਰੇ ਵੀ ਜਾ ਕੇ ਉਹਨਾਂ ਦੇ ਉਹਨਾਂ ਨੂੰ ਬੇਨਤੀ ਕਰਕੇ ਆਏ ਵੀ ਤੁਸੀਂ ਕਰੋ ਨਾ ਨਸ਼ਾ ਜੇ ਨਸ਼ੇ ਵਾਲਾ ਕੋਈ ਆਉਂਦਾ ਸਾਨੂੰ ਦੱਸੋ ਥੋੜੇ ਕੋਲੇ ਇੱਥੇ ਬੈਠੋ ਇਕੱਠਾ ਨਾ ਕਰੋ ਤੇ ਹੁਣ ਜਿਵੇਂ ਇੱਥੇ ਆਪਾਂ ਖੜੇ ਆ ਜਗਾ ਦੇ ਇੱਥੇ ਵੀ ਮੁੰਡੇ ਆਉਂਦੇ ਨੇ ਅਸੀਂ ਰੋਕੇ ਨੇ ਹੁਣ ਰਾਤ ਠੰਡ ਪਈ ਰਹੀ ਆ ਕੁਸੇਗਾ ਹੋਰ ਨਿਕਦੋ ਉੱਥੇ ਵੀ ਅਸੀਂ ਕਿਹਾ ਵੀ ਤੁਸੀਂ ਭਾਈ ਇੱਥੇ ਇਕੱਠਾ ਨਾ ਕਰੋ ਇਕੱਠਾ ਹੁੰਦਾ ਪ੍ਰਾਣਾ ਕਰੇ ਰਿਹਾ ਉਹਨੂੰ ਆਪ ਦਵਾਈ ਦਿਵਾ ਕੇ ਬਚਾਲਾਂਗੇ ਜਿਹੜਾ ਨਵਾਂ ਲੱਗ ਗਿਆ ਉਹਨੂੰ ਆਪਾਂ ਇੱਕ ਨਾਮ ਪਤਾ ਲੱਗਦਾ ਅਗਲੇ ਨੂੰ ਹੁਣ ਜੇ ਮੈਂ ਅਸੀਂ 30 32 ਬੰਦੇ ਇਕੱਠੇ ਹੋ ਗਏ ਮੁੰਡੇ ਉਹਦੇ ਨਾਲ ਫਰਕ ਬਹੁਤ ਪਿਆ ਚੀਜ਼ ਦਾ ਬੇਮਤਲ ਹੁਣ ਇਕੱਠੇ ਹੁੰਦੇ ਇੱਥੇ ਖੜ੍ਹ ਜਾਂਦੇ ਨੇ ਉਹਨੂੰ ਦੇਖ ਕੇ ਕੋਈ ਸੁੱਖੇ ਦੀ ਲੱਗਿਆ ਸੁੱਖੇ ਤੋਂ ਗਾਂ ਵੱਜ ਜਾਂਦਾ ਇਹ ਜਿਹੜਾ ਅੱਜ ਮੈਟਰ ਹੈ ਜੀ ਇਹ ਸਾਡਾ ਨਸ਼ਿਆਂ ਪ੍ਰੁੱਧ ਹੋਇਆ ਇੱਥੇ ਇੱਕ ਕਮੇਟੀ ਬਣਾਈ ਗਈ ਆ ਸਾਰਾ ਆਪਣਾ ਪੁਲਿਸ ਪ੍ਰਸ਼ਾਸਨ ਆਇਆ ਉਹਨਾਂ ਨੇ ਵੀ ਸਾਨੂੰ ਬੜਾ ਸਹਿਯੋਗ ਦਿੱਤਾ ਤਾਂ ਕਿ ਨਸ਼ੇ ਨੂੰ ਰੋਕਿਆ ਜਾਵੇ ਨਸ਼ੇ ਨੂੰ ਰੋਕ ਕੇ ਬੱਚਿਆਂ ਨੂੰ ਇੱਕ ਸਪੋਰਟਸ ਵੱਲ ਜੋੜਿਆ ਜਾਵੇ ਤਾਂ ਕਿ ਨਸ਼ਾ ਘਟ ਜਾਵੇ ਸਾਡੀ ਅਪੀਲ ਹੈ ਜੇ ਮੌਕੇ ਦੀ ਸਰਕਾਰ ਨੂੰ ਸਾਡੇ ਐਮਐਲਏ ਸਾਹਿਬ ਨੂੰ ਕਿ ਉਹ ਸਾਡਾ ਸਹਿਯੋਗ ਦੇਣ ਸਾਡੇ ਪਿੰਡ ਵੱਲ ਦੇਖਣ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰ ਲਈਏ ਤੇ ਬੱਚਿਆਂ ਨੂੰ ਅਸੀਂ ਸਪੋਰਟਸ ਵੱਲ ਜੋੜ ਲਈਏ ਤਾਂ ਜੋ ਉਹ ਨਸ਼ਿਆਂ ਤੋਂ ਬਚ ਜਾਣ ਤੁਹਾਡੇ ਵੱਲੋਂ ਕੀ ਕੰਮ ਚੱਲਿਆ ਜਾ ਰਿਹਾ ਹੈ ਇਸ ਨੂੰ ਦੇ ਵਿੱਚ ਸਾਡੇ ਵੱਲੋਂ ਅਸੀਂ ਆਪਣੇ ਬੱਚਿਆਂ ਨੂੰ ਗੈਮਾ ਪਰਤੀ ਜੋੜ ਕੇ ਉਹਨਾਂ ਨੂੰ ਨਸ਼ਾ ਤੋਂ ਰਹਿਤ ਕਰਨ ਲਈ ਅੱਜ ਦਾ ਸਾਰਾ ਪਿੰਡ ਅਸੀਂ ਸਭ ਮੈਂ ਸਾਰਕਾ ਫੌਜੀ ਉਹਨਾਂ ਦੇ ਨਾਲ ਸਾਡੇ ਬੱਚੇ ਸਾਡੇ ਸਾਥ ਦੇਣ ਸਾਡੀ ਸਰਕਾਰ ਸਾਡਾ ਸਾਥ ਦੇਵੇ ਤਾਂ ਜੋ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਨਾਲ ਜੁੜੇ ਹੋਏ ਨੇ ਉਹ ਸਪੋਰਟ ਵੱਲ ਜਿਆਦਾ ਤੋਂ ਜਿਆਦਾ ਧਿਆਨ ਦੇਣ ਤੇ ਉਹ ਨਸ਼ਿਆਂ ਤੋਂ ਬਚ ਜਾਣ ਆਪਣਾ ਹਲਕਾ ਜਿਹੜਾ ਦੋ ਇਲਾਕਿਆਂ 'ਚ ਪੈਂਦਾ ਇੱਕ ਤਾਂ ਬਲਾਕ ਨਾਪਾ ਪੈਂਦਾ ਇੱਕ ਪਟਿਆਲਾ ਵਿਖੇ ਪੈਂਦਾ ਪਾਲਾ ਦੇ ਕੋਈ ਸਾਡੇ ਐਮਐਲਏ ਕਰਤਾਰ ਸਿੰਘ ਦੇਮਾਨ ਨੇ ਕਰੇ ਡਾਕਟਰ ਬਲਜੀਤ ਸਿੰਘ ਮੰਤਰੀ ਨੇ ਜੀਤਮੰਦਰ ਜੀ ਜਿਹੜੇ ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਆਪਣੇ ਦਿਹਾਤੀ ਤੋਂ ਨੇ ਉਹਨਾਂ ਨੂੰ ਸਾਡੀ ਅਪੀਲ ਆ ਕਿ ਉਹ ਸਾਡੇ ਪਿੰਡ ਵਿੱਚ ਇੱਕ ਵਾਰੀ ਆ ਕੇ ਸਾਡੇ ਪਿੰਡ ਦਾ ਦੌਰਾ ਕਰਨ ਤਾਂ ਜੋ ਅਸੀਂ ਉਹਨਾਂ ਨੂੰ ਆਪਣੀਆਂ ਪ੍ਰੋਬਲਮਾਂ ਦੱਸੀਏ ਸਾਡੇ ਪਿੰਡ ਤੇ ਜਿਹੜੀ ਅੱਜ ਕਮੇਟੀ ਬਣਾਈ ਗਈ ਆ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚੇ ਤਾਂ ਜੋ ਅਸੀਂ ਨਵੇਂ ਬੱਚਿਆਂ ਨੂੰ ਜਿਹੜੇ ਸਾਡੇ ਨਸ਼ਿਆਂ ਨਾਲ ਤੇ ਨਾਲ ਜੁੜਨ ਨਾ ਲੱਗਣੇ ਉਹਨਾਂ ਨੂੰ ਅਸੀਂ ਹਟਾ ਕੇ ਇੱਕ ਸਪੋਰਟਸ ਬਾਲ ਜੋੜਿਆ ਜਾਵੇ ਜਿਹੜੀ ਸਾਡੀ ਮੌਕੇ ਦੀ ਸਰਕਾਰ ਉਹਦੇ ਤੱਕ ਸਾਡੀ ਅਪੀਲ ਆ ਕਿ ਸਾਨੂੰ ਜਿਆਦਾ ਤੋਂ ਜਿਆਦਾ ਸਪੋਰਟਸ ਚੋਕਿੱਟਾਂ ਨੇ ਉਹ ਮੁਹੱਈਆ ਕਰਾਈਆਂ ਜਾਣ ਤਾਂ ਜੋ ਅਸੀਂ ਬੱਚਿਆਂ ਨੂੰ ਉਹਨਾਂ ਵੱਲ ਉਤਸ਼ਾਹਤ ਕਰ ਸਕੀਏ ਬੱਚਿਆਂ ਨੂੰ ਖੇਡਣਾ ਜੋੜਨ ਵਾਸਤੇ ਸਰਕਾਰ ਤੋਂ ਕਿਧਰ ਦੀ ਮਦਦ ਚਾਹੀਦੀ ਅਸੀਂ ਕਹਿੰਦੇ ਵੀ ਜਿਹੜੇ ਸਾਡੇ ਬੱਚੇ ਨੇ ਉਹਨਾਂ ਵੱਲ ਸਰਕਾਰ ਵੱੱਟ ਵੱੱਟ ਧਿਆਨ ਦੇਵੇ ਜਿਹੜੀਆਂ ਚੀਜ਼ਾਂ ਦੀ ਉਹਨਾਂ ਨੂੰ ਜ਼ਰੂਰਤ ਆ ਉਹ ਸਾਡੇ ਤੱਕ ਮੁਹੱਈਆ ਕਰੀਆਂ ਜਾਣ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਉਸੀ ਚੰਦ ਖਾ ਕੇ ਉਹਨਾਂ ਨੂੰ ਉੱਚੇ ਲੈਵਲ ਤੱਕ ਪਹੁੰਚਾ ਸਕੀ ਨੌਜਵਾਨਾਂ ਨੂੰ ਲੈ ਕੇ ਪੰਚਾਇਤਾਂ ਤੱਕ ਬਹੁਤ ਸਹਿਯੋਗ ਕਰਿਆ ਇਹ ਵਰਗ ਕਰਦਿਆਂ ਅੱਜ ਸਾਡੀ ਕਮੇਟੀ ਬਣਨ ਤੇ ਸਾਡੀ ਪੰਚਾਇਤ ਤੇ ਪੁਲਿਸ ਪ੍ਰਸ਼ਾਸਨ ਮੈਡਮ ਡੀਐਸਪੀ ਜੋ ਕਿ ਸਾਡੇ ਵਿਚਕਾਰ ਆ ਕੇ ਉਹਨਾਂ ਨੇ ਬੱਚਿਆਂ ਨੂੰ ਸਮਝਾਇਆ ਪੇੜਸ ਨੂੰ ਸਮਝਾਇਆ ਜਿਹੜਾ ਕਿ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਦੀ ਹੈ ਉਹਨਾਂ ਬਾਰੇ ਸਮਝਾਇਆ ਗਿਆ ਤਾਂ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਉਹਨਾਂ ਨੇ ਭਰਤੀ ਕਰਨ ਦੀ ਅਪੀਲ ਕੀਤੀ ਆ ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਵਿਰੁੱਧ ਕਾਰਵਾਈ ਕਰਨ ਦੀ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ